ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੀਡੀਓ ਇੱਕ ਮਾਂ, ਧੀ ਅਤੇ ਬਾਪ ਦੇ ਪਿਆਰ ਨੂੰ ਦਰਸਾਉਂਦੀ ਹੈ। ਧੀ ਮਾਂ ਦੀ ਪਰਛਾਈ ਤੇ ਪਿਓ ਦੇ ਦਿਲ ਦੀ ਧੜਕਣ ਹੁੰਦੀ ਹੈ। ਮਾਂ ਤੇ ਪਿਓ ਦਾ ਦਰਦ ਸਮਝਦੀਆਂ ਨੇ ਧੀਆਂ, ਘਰ ਨੂੰ ਰੌਸ਼ਨ ਕਰਦੀਆਂ ਨੇ ਧੀਆਂ। ਧੀਆਂ ਸਭ ਦੇ ਨਸੀਬ ਵਿੱਚ ਕਿੱਥੇ ਹੁੰਦੀਆਂ ਨੇ, ਘਰ ਰੱਬ ਨੂੰ ਜੋ ਪਸੰਦ ਆਵੇ ਉੱਥੇ ਹੁੰਦੀਆਂ ਨੇ। ਹਰ ਧੀ ਦੀ ਕਿਸਮਤ ਵਿੱਚ ਮਾਂ-ਪਿਓ ਹੁੰਦੇ ਨੇ, ਪਰ ਹਰ ਮਾਂ-ਪਿਓ ਦੀ ਕਿਸਮਤ ਵਿੱਚ ਧੀਆਂ ਨਹੀਂ ਹੁੰਦੀਆਂ। ਜਾਣ ਲੈਂਦੀਆਂ ਨੇ ਮਾਂ-ਪਿਓ ਦੇ ਦੁੱਖ ਨੂੰ ਬਿਨਾਂ ਕਹੇ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਧੀਆਂ ਮੁੰਡਿਆਂ ਨਾਲੋਂ ਜਲਦੀ ਵੱਡੀਆਂ ਹੋ ਜਾਂਦੀਆਂ ਨੇ। ਛੋਟੀਆਂ-ਛੋਟੀਆਂ ਗੱਲਾਂ ਤੇ ਜਿੱਦ ਕਰਨ ਵਾਲੀ ਅੱਜ ਇਕੱਲੀ ਰੋਣਾ ਸਿੱਖ ਗਈ। ਦੇਖ ਮਾਂ, ਤੇਰੀ ਧੀ ਹੁਣ ਵੱਡੀ ਹੋ ਗਈ। ਇੱਕ ਮਿੱਠੀ ਜਿਹੀ ਮੁਸਕਾਨ ਹੈ ਧੀ, ਪਰ ਇਹ ਸੱਚ ਹੈ ਕਿ ਮਹਿਮਾਨ ਹੈ ਧੀ। ਉਸ ਘਰ ਦੀ ਪਹਿਚਾਣ ਬਣਨ ਚੱਲੀ ਜਿਸ ਘਰ ਤੋਂ ਅਣਜਾਣ ਹੈ ਧੀ। ਹਰ ਘਰ ਮਹਿਕ ਉੱਠਦਾ ਹੈ ਜਿੱਥੇ ਹੱਸਦੀਆਂ ਨੇ ਧੀਆਂ। ਅਜੀਬ ਜਿਹੀ ਤਕਲੀਫ ਹੁੰਦੀ ਹੈ ਜਦੋਂ ਦੂਰ ਜਾਂਦੀਆਂ ਨੇ ਧੀਆਂ। ਘਰ ਲੱਗਦਾ ਹੈ ਸੁੰਨਾ ਸੁੰਨਾ, ਪਲ ਪਲ ਯਾਦ ਆਉਂਦੀਆਂ ਨੇ ਧੀਆਂ। ਖੁਸ਼ੀ ਦੀ ਝਲਕ ਅਤੇ ਹਰ ਬਾਬੁਲ ਦੀਆਂ ਲਾਡਲੀਆਂ ਹੁੰਦੀਆਂ ਨੇ ਧੀਆਂ। ਪਰਾਇਆ ਧਨ ਹੋ ਕੇ ਵੀ ਕਦੀ ਪਰਾਈ ਨਹੀਂ ਹੁੰਦੀ, ਸ਼ਾਇਦ ਇਸੇ ਕਰਕੇ ਬਾਬੁਲ ਤੋਂ ਹੱਸ ਕੇ ਧੀ ਦੀ ਵਿਦਾਈ ਨਹੀਂ ਹੁੰਦੀ। ਇੱਕ ਪਿਓ ਦੁਆਰਾ ਆਪਣੀਆਂ ਧੀਆਂ ਦੇ ਲਈ ਬਹੁਤ ਸੋਹਣਾ ਲਿਖਿਆ ਗਿਆ ਹੈ। ਕਿਸੇ ਨੇ ਸੋਨਾ, ਕਿਸੇ ਨੇ ਚਾਂਦੀ, ਕਿਸੇ ਨੇ ਸਾਰੀ ਦੌਲਤ ਹੀ ਦੇ ਦਿੱਤੀ। ਅਸੀਂ ਉਹਨਾਂ ਦਾ ਘਰ ਵਸਾਉਣ ਲਈ ਆਪਣੇ ਘਰ ਦੀ ਰੌਣਕ ਹੀ ਦੇ ਦਿੱਤੀ। ਕਿੰਨਾ ਸੋਹਣਾ ਜਵਾਬ ਸੀ ਇੱਕ ਧੀ ਦਾ ਜਦੋਂ ਉਸ ਤੋਂ ਪੁੱਛਿਆ ਗਿਆ ਕਿ ਤੇਰੀ ਦੁਨੀਆ ਕਿੱਥੋਂ ਸ਼ੁਰੂ ਹੁੰਦੀ ਹੈ ਅਤੇ ਕਿੱਥੇ ਖਤਮ ਹੁੰਦੀ ਹੈ। ਧੀ ਦਾ ਜਵਾਬ ਸੀ, ਮਾਂ ਦੀ ਕੁੱਖ ਚੋਂ ਸ਼ੁਰੂ ਹੋ ਕੇ, ਬਾਪ ਦੀ ਪੱਗ ਦੀ ਸਰਦਾਰੀ ਤੋਂ ਹੋ ਕੇ, ਪਤੀ ਦੀਆਂ ਖੁਸ਼ੀਆਂ ਦੀਆਂ ਗਲੀਆਂ ਚੋਂ ਹੋ ਕੇ, ਬੱਚਿਆਂ ਦੇ ਸੁਪਨਿਆਂ ਨੂੰ ਪੂਰਾ ਕਰਨ ਤੱਕ ਖਤਮ ਹੁੰਦੀ ਹੈ ਮੇਰੀ ਦੁਨੀਆ। ਹਰ ਮਾਂ ਦੇ ਲਈ ਆਪਣੀ ਧੀ ਸਭ ਤੋਂ ਵੱਧ ਕੀਮਤੀ ਹੁੰਦੀ ਹੈ, ਕਿਉਂਕਿ ਮਾਂ ਦੇ ਲਈ ਉਸ ਦੀ ਧੀ ਹੀ ਉਸ ਦੀ ਜਾਇਦਾਦ ਹੁੰਦੀ ਹੈ। ਹਰ ਘਰ ਵਿੱਚ ਧੀ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਇਨਸਾਨ ਨੂੰ ਪਤਾ ਚੱਲੇ ਜਦੋਂ ਆਪਣੀ ਧੀ ਰੋਂਦੀ ਹੈ ਤਾਂ ਕਿਵੇਂ ਲੱਗਦਾ ਹੈ ਦੂਸਰਿਆਂ ਦੀਆਂ ਧੀਆਂ ਨੂੰ ਦੁੱਖ ਦੇ ਕੇ। ਇੱਕ ਧੀ ਨੇ ਆਪਣੀ ਮਾਂ ਨੂੰ ਕਿਹਾ ਕਿ ਤੂੰ ਕਿਉਂ ਇੰਨਾ ਦੁਖੀ ਰਹਿੰਦੀ ਹੈ, ਆਖਿਰਕਾਰ ਮੈਂ ਵੀ ਤਾਂ ਤੇਰੀ ਧੀ ਹੀ ਹਾਂ। ਜੇ ਮਾਂ ਮੈਂ ਤੇਰੇ ਹੀ ਕੰਮ ਨਾ ਆ ਸਕੀ ਤਾਂ ਮੇਰਾ ਇਹ ਜ਼ਿੰਦਗੀ 'ਚ ਜਿਉਣਾ ਵਿਅਰਥ ਆ।
ਧੀ ਦੇ ਮੂੰਹੋਂ ਇਹ ਗੱਲ ਸੁਣ ਕੇ ਉਸ ਦੀ ਮਾਂ ਨੇ ਉਸ ਨੂੰ ਕਿਹਾ ਕਿ ਤੇਰੀਆਂ ਇਹਨਾਂ ਗੱਲਾਂ ਨੂੰ ਸੁਣਨ ਲਈ ਮੈਂ ਇੰਨੀ ਕੜੀ ਮਿਹਨਤ ਕਰਦੀ ਹਾਂ। ਧੀਏ, ਤੂੰ ਪੜ੍ਹ ਲਿਖ ਕੇ ਕੁਝ ਬਣ ਸਕੇਂ, ਇਸ ਲਈ ਤੇਰੀ ਮਾਂ ਨੇ ਆਪਣੀਆਂ ਜ਼ਰੂਰਤਾਂ ਨੂੰ ਖਤਮ ਕਰ ਦਿੱਤਾ। ਤੇਰੇ ਲਈ ਕੁਝ ਕਰਨਾ ਹੈ, ਇਹ ਠਾਣਿਆ ਹੈ ਮੈਂ। ਅਤੇ ਤੂੰ ਕਹਿ ਰਹੀ ਹੈ, ਮਾਂ ਮੈਂ ਵੀ ਇਹੀ ਕੰਮ ਕਰੂੰਗੀ। ਨਹੀਂ ਧੀਏ ਨਹੀਂ, ਜਦੋਂ ਤੱਕ ਤੇਰੀ ਮਾਂ ਜਿਉਂਦੀ ਹੈ ਤੂੰ ਬਸ ਪੜ੍ਹ ਅਤੇ ਇੰਨਾ ਪੜ੍ਹ ਕਿ ਤੈਨੂੰ ਮੇਰੇ ਵਾਂਗ ਮਜ਼ਦੂਰੀ ਨਾ ਕਰਨੀ ਪਵੇ। ਮਾਂ ਦੀਆਂ ਗੱਲਾਂ ਨੂੰ ਸੁਣ ਕੇ ਧੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉਸਨੇ ਕਿਹਾ, ਮਾਂ ਤੂੰ ਪਰੇਸ਼ਾਨ ਨਾ ਹੋ, ਧੀ ਦਿਨ ਰਾਤ ਮਿਹਨਤ ਕਰਦੀ ਹੈ ਅਤੇ ਉਸ ਨੂੰ ਮਿਹਨਤ ਦਾ ਫਲ ਵੀ ਮਿਲਦਾ ਹੈ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜੋ ਦੁੱਖ ਵਿੱਚ ਜਿੰਨਾ ਜਿਉਂਦਾ ਹੈ, ਉਹਨੂੰ ਓਨਾ ਹੀ ਸੁੱਖ ਪਾਉਣ ਦਾ ਹੱਕ ਵੀ ਮਿਲਦਾ ਹੈ। ਹਰ ਘਰ ਦੀ ਸ਼ਾਨ ਨੇ ਧੀਆਂ, ਮਾਂ-ਬਾਪ ਦੀ ਪਹਿਚਾਣ ਨੇ ਧੀਆਂ, ਕਰਦੀ ਹੈ ਜੋ ਦੋ ਘਰਾਂ ਨੂੰ ਰੌਸ਼ਨ, ਸੱਚ ਵਿੱਚ ਬਹੁਤ ਮਹਾਨ ਨੇ ਧੀਆਂ। ਮਾਂ ਦੀ ਪਰਛਾਈ ਤੇ ਪਿਤਾ ਦਾ ਸੁਪਨਾ ਨੇ ਧੀਆਂ, ਕੰਡਿਆਂ ਦੇ ਵਿੱਚ ਖਿਲਿਆ ਹੋਇਆ ਗੁਲਾਬ ਦਾ ਫੁੱਲ ਨੇ ਧੀਆਂ। ਹੱਕ ਨਾਲ ਕਹਿ ਕੇ ਮੈਂ ਧੀ ਹਾਂ ਤੁਹਾਡੀ, ਆਪਣੇ ਮਾਂ-ਬਾਪ ਲਈ ਲਾਜਵਾਬ ਨੇ ਧੀਆਂ। ਪਤਾ ਹੀ ਨਹੀਂ ਚੱਲਿਆ ਛੋਟੀ ਜਿਹੀ ਪਰੀ ਕਦੋਂ ਵੱਡੀ ਹੋ ਗਈ, ਆਪਣੇ ਗੋਡਿਆਂ ਤੇ ਚੱਲਦੀ ਚੱਲਦੀ ਕਦੋਂ ਪੈਰਾਂ ਤੇ ਖੜ੍ਹੀ ਹੋ ਗਈ। ਸੁੰਨੇ ਦਿਲ ਵੀ ਕਦੀ ਤਿਉਹਾਰ ਬਣਦੇ ਨੇ, ਫੁੱਲ ਵੀ ਕਦੇ ਗਲੇ ਦਾ ਹਾਰ ਬਣਦੇ ਨੇ। ਟੁੱਟਣ ਲੱਗਦੇ ਨੇ ਜਦ ਸਾਰੇ ਰਿਸ਼ਤੇ, ਉਦੋਂ ਧੀਆਂ ਤੋਂ ਹੀ ਪਰਿਵਾਰ ਬਣਦੇ ਨੇ।
ਧੀਆਂ ਨਾਲ ਹੀ ਆਬਾਦ ਨੇ ਸਭ ਦੇ ਘਰ ਪਰਿਵਾਰ, ਜੇਕਰ ਨਾ ਹੁੰਦੀਆਂ ਧੀਆਂ ਤਾਂ ਥੰਮ ਜਾਂਦਾ ਸਾਰਾ ਸੰਸਾਰ।